Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਭਾਰਤ ਪਾਕਿਸਤਾਨ ਦੇ ਦਰਮਿਆਨ ਲਗਾਤਾਰ ਵੱਧ ਰਹੇ ਤਣਾਅ ਦਾ ਅਸਰ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਸ਼ਹਿਰ ਧਾਰੀਵਾਲ ਦੇ ਦੁਕਾਨਦਾਰਾਂ ਦੀ ਜੇਕਰ ਗੱਲ ਕਰੀਏ ਤਾਂ ਦੁਕਾਨਦਾਰਾਂ ਨੂੰ ਮੰਦੀ ਦਾ ਡਰ ਸਤਾਉਣ ਲੱਗ ਪਿਆ ਹੈ। ਇੱਕ ਦੁਕਾਨਦਾਰ ਅਨੁਭਵ ਵਿਲੀਅਮਸ ਨੇ ਗੱਲਬਾਤ ਦੌਰਾਨ ਕਿਹਾ ਕਿ ਲੜਾਈ ਦੇ ਮੌਜੂਦਾ ਹਾਲਾਤਾਂ ਅਨੁਸਾਰ ਪਿੰਡਾਂ ਤੋਂ ਤਾਂ ਲੋਕ ਸ਼ਹਿਰ ਵੱਲ ਆ ਹੀ ਨਹੀਂ ਰਹੇ, ਜਿਸ ਨਾਲ ਉਹਨਾਂ ਦੇ ਕਾਰੋਬਾਰ ਵਿੱਚ ਬਹੁਤ ਮੰਦੀ ਆ ਗਈ ਹੈ। ਸਿਰਫ ਸਬਜ਼ੀ ਤੇ ਕਰਿਆਨੇ ਵਾਲੀ ਦੁਕਾਨਾਂ ਤੇ ਹੀ ਲੋਕਾਂ ਦੀ ਭੀੜ ਨਜ਼ਰ ਆ ਰਹੀ ਹੈ। ਬਾਕੀ ਤਾਂ ਸਾਰੇ ਹੀ ਕਾਰੋਬਾਰ 2-3 ਦਿਨਾਂ ਵਿੱਚ ਹੀ ਚੌਪਟ ਹੋ ਗਏ ਹਨ। ਉੱਥੇ ਹੀ ਵਾਲਮੀਕੀ ਸਮਾਜ ਦੇ ਪ੍ਰਮੁੱਖ ਆਗੂ ਸ਼ਾਮ ਲਾਲ ਪ੍ਰਧਾਨ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਖਾਸ ਤੌਰ ਤੇ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਨੌਜਵਾਨ ਬੇਵਜ੍ਹਾ ਰਾਤ ਦੇ ਸਮੇਂ ਨਾ ਘੁੰਮਣ ਅਤੇ ਆਪੋ ਆਪਣੇ ਘਰਾਂ ਦੇ ਵਿੱਚ ਹੀ ਬੈਠ ਕੇ ਟਾਈਮ ਪਾਸ ਕਰਨ। ਉੱਥੇ ਹੀ ਇੱਕ ਪ੍ਰਵਾਸੀ ਜੋ ਕਿ ਸਕੰਜਵੀ ਵੇਚਣ ਦਾ ਕੰਮ ਕਰਦਾ ਹੈ ਨੇ ਕਿਹਾ ਕਿ ਉਸ ਦੇ ਬਹੁਤ ਸਾਰੇ ਸਾਥੀ ਪ੍ਰਵਾਸੀ ਆਪੋ ਆਪਣੇ ਸੂਬਿਆਂ ਦੇ ਵਿੱਚ ਵਾਪਸ ਜਾ ਚੁੱਕੇ ਹਨ, ਪਰ ਉਸ ਨੂੰ ਇੱਥੇ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ ਤੇ ਉਸਨੇ ਉੱਤਰ ਪ੍ਰਦੇਸ਼ ਆਪਣੇ ਘਰ ਵਾਪਸ ਨਾ ਜਾਣ ਦਾ ਫੈਸਲਾ ਕੀਤਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਅਨੁਭਵ, ਓਨਰ ਕੁਲਚਾ ਕਿੰਗ ਧਾਰੀਵਾਲ। ਜਿਹੜੀ ਸਥਿਤੀ ਚੱਲ ਰਹੀ ਹੈ ਜੀ, ਇਹ ਬਹੁਤ ਹੀ ਕਠਿਨ ਸਥਿਤੀ ਹੈ ਜੀ। ਇਹ ਤੇ ਆਮ ਨਾਗਰਿਕ ਤੇ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਹੈ, ਵਪਾਰ ਮੰਡਲ ਤੇ ਇਫੈਕਟ ਪੈ ਰਿਹਾ ਹੈ। ਮੇਨ ਕਿ ਜਿਹੜਾ ਇਨਸਾਨ ਲੇਬਰ ਵਾਲਾ ਹੈ, ਜਿਹਦਾ ਰੋਜ਼ੀ ਰੋਟੀ ਕਮਾ ਕੇ ਖਾਣ ਵਾਲਾ ਹੈ, ਉਹ ਤੇ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਹੈ। ਤੇ ਪਰ ਇਹ ਕਿ ਦੇਸ਼ ਦੇ ਹਾਲਾਤ ਬਹੁਤ ਹੀ ਖਰਾਬ ਚੱਲ ਰਹੇ ਨੇ ਤੇ ਇਹ ਚੀਜ਼ ਦਾ ਕਾਰੋਬਾਰ ਤੇ ਬਹੁਤ ਜ਼ਿਆਦਾ ਇਫੈਕਟ ਪਿਆ ਜੀ। ਜਿਹੜਾ ਕਿ ਦੂਰ ਦੁਰਾਡੇ ਤੋਂ ਲੋਕ ਆਉਂਦੇ ਸੀ ਪਿੰਡਾਂ ਤੋਂ, ਉਹ ਸ਼ਹਿਰਾਂ 'ਚ ਬਿਲਕੁਲ ਨਹੀਂ ਆ ਰਹੇ, ਕਿਉਂਕਿ ਡਰ ਦਾ ਮਾਹੌਲ ਹੈ ਕਿ ਕਿਸੇ ਵੇਲੇ ਕੁਝ ਹੋ ਸਕਦਾ ਹੈ। ਇਸ ਕਰਕੇ ਦੁਕਾਨਦਾਰੀ ਤੇ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਇਸ ਚੀਜ਼ ਦਾ। ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮਾਹੌਲ ਹੈ, ਜੋ ਗਾਈਡਲਾਈਨ ਸਰਕਾਰ ਦੇ ਰਹੀ ਆ, ਉਹਦੀ ਪਾਲਣਾ ਕੀਤੀ ਜਾਵੇ। ਜਿਹੜਾ ਬਲੈਕ ਆਊਟ ਹੈ, ਉਸ ਤੋਂ ਜੋ ਬਲੈਕ ਆਊਟ ਦੇ ਵਿੱਚ ਮੈਂ ਦੇਖਿਆ ਕੁਝ ਲੋਕ ਬਲੈਕ ਆਊਟ ਕਰਕੇ ਬਾਹਰ ਘੁੰਮ ਰਹੇ ਨੇ, ਪਰ ਨਹੀਂ, ਬਲੈਕ ਆਊਟ ਦਾ ਮਤਲਬ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਹੀ ਰਹਿਣਾ ਹੈ, ਠੀਕ ਹੈ ਜੀ। ਇਹ ਸਰਕਾਰ ਸਾਡੀ ਸੇਫਟੀ ਵਾਸਤੇ ਜਿਹੜੀ ਆ ਗਾਈਡਲਾਈਨਸ ਕਰਦੀ ਹੈ ਜੀ।
ਮੈਂ ਧਾਰੀਵਾਲ ਦਾ ਰਹਿਣ ਵਾਲਾ ਵਾਂ, ਸ਼ਾਮ ਲਾਲ ਪ੍ਰਧਾਨ ਵਾਲਮੀਕ ਸਭਾ ਧਾਰੀਵਾਲ। ਮੈਂ ਬੇਨਤੀ ਇਹ ਗੱਲ ਕਰਨਾ ਚਾਹੁੰਦਾ ਕਿ ਸਾਰੀ ਬਾਜ਼ਾਰ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਕਿ ਆਪਣੇ ਆਪਣੇ ਘਰਾਂ 'ਚ ਰਹੋ, ਕੋਈ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਆਰਮੀ ਦਾ ਪਾਲਣ ਕਰੋ, ਜੋ ਵੀ ਉਹ ਕਹਿ ਰਹੀ ਆ ਉਹਨਾਂ ਦਾ ਪਾਲਣ ਕਰੋ। ਬਾਹਰ ਸਮਾਨ ਨਾ ਲਓ ਦੁਕਾਨਾਂ ਤੋਂ, ਆਪਣੇ ਆਪ ਨੂੰ ਅਲਰਟ ਰਹੋ ਬਿਲਕੁਲ। ਇਹ ਡਰਨ ਵਾਲੀ ਵੀ ਕੋਈ ਲੋੜ ਨਹੀਂ ਹੈਗੀ ਤੇ ਬਿਲਕੁਲ ਆਪਣੇ ਸਾਰੇ ਭੈਣ ਭਰਾਵਾਂ ਨੂੰ ਸਾਥ ਲੈ ਕੇ ਆਪਣੇ ਆਪਣੇ ਅੰਦਰ 'ਚ ਰਹੋ, ਬਾਹਰ ਨਾ ਫਿਰੋ, ਮੋਬਾਈਲ ਲੈ ਕੇ ਰਾਤ ਦੀ ਰਾਤ ਨਾ ਫਿਰੋ ਤੁਰੋ, ਕਿਉਂਕਿ ਗਰਮ ਮਾਹੌਲ ਆ ਤੇ ਇਹਨੂੰ ਮੱਦੇ ਨਜ਼ਰ ਰੱਖਦਾ ਹੋਇਆ ਵੀ ਆਪਣੀ ਸੇਫਟੀ ਰੱਖੋ।
ਵੀਰੇਸ਼ ਕੁਮਾਰ ਯਾਦਵ ਤੇ ਮੈਂ ਆ ਮਿਸ਼ਨ ਹਸਪੀਟਲ ਫਾਟਕ ਲਾਗੇ ਸਕੰਜਵੀ ਲਾਨਾ ਨਿੰਬੂ ਪਾਣੀ। ਤੇ ਜਿਹੜੇ ਸਾਡੇ ਉੱਧਰ ਦੇ ਲੋਕ ਆ, ਉਹ ਡਰ ਕੇ ਮਾਰੇ ਭੱਜਣ ਡੇ, ਆਪਣੇ ਉੱਧਰ ਜਾ ਰਹੇ ਆ ਮੁਲਕ ਯੂਪੀ ਨੂੰ, ਤੇ ਮੈਂ ਨਹੀਂ ਜਾ ਰਿਹਾ। ਮੇਰਾ ਸਹਿਯੋਗ ਇੱਥੇ ਹੈਗੇ ਆ ਜਿਹੜੇ ਲੋਕਲ ਬੰਦੇ, ਬੜਾ ਸਾਥ ਦੇ ਰਹੇ ਮੇਰਾ। ਤੇ ਮੇਰੀ ਪ੍ਰਸ਼ਾਸਨ ਨਾਲ ਇਹ ਅਪੀਲ ਹੈ ਕਿ ਚਲੋ ਜੋ ਕੰਮ ਚੱਲ ਰਿਹਾ ਠੀਕ ਠਾਕ ਵਧੀਆ ਵਧੀਆ ਚੱਲ ਰਿਹਾ। ਬਾਕੀ ਆਪਣਾ ਦੇਖਿਆ ਤਾਂ ਆਪਾਂ ਉਹ ਪਠਾਨਕੋਟ ਹਮਲਾ ਹੋਇਆ ਸੀਗਾ ਤੇ ਬੜਾ ਮਾਹੌਲ ਖਰਾਬ ਜਿਹਾ ਵਾ। ਸਾਨੂੰ ਆਪਣੇ ਘਰਾਂ ਦੇ ਵਿੱਚ ਵੀ ਡਰ ਲੱਗਦਾ ਰਾਤ ਨੂੰ। ਫਿਰ ਆਪਾਂ ਨਹੀਂ, ਸਾਡਾ ਸਹਿਯੋਗ ਬੜਾ ਦੇ ਰਹੇ ਇੱਥੋਂ ਦੇ ਲੋਕ, ਉਹ ਕਰਕੇ ਰੱਖਣ। ਜਿਹੜੇ ਆਮ ਲੋਕ ਆ, ਉਹਨਾਂ ਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਜਿਹੜੇ ਪਾਲਨ ਆ, ਉਹਨਾਂ ਦਾ ਮਤਲਬ ਉਹ ਕਰਨ, ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੇ ਜਿਹੜੇ ਉਹ ਹੈਗੇ ਆ ਹੁਕਮ ਆ, ਉਹਨਾਂ ਦਾ ਪਾਲਨ ਕਰਨ ਤੇ ਬਾਕੀ ਰਾਤ ਨੂੰ ਘਰਾਂ 'ਚ ਨਾ ਨਿਕਲਣ, ਆਪਣੀ ਬੱਤੀਆਂ ਜਿਹੜੀਆਂ ਬੰਦ ਕਰਨ।